ਇੱਕ ਵੀ ਇਹ ਵੀ ਨੋਟ ਕਰ ਲਿਓ, ਜੇ ਇਹ ਨਾ ਗਏ ਬਹਿ ਉਹਨਾਂ ਨੇ ਜਾ ਕੇ ਜਾਣਾ, ਮੁੜ ਕੇ ਨੀਵੇਂ ਹੋ ਕੇ ਮਗਰ ਬਹਿਣਗੇ, ਮੁੜ ਕੇ ਇਹ ਸੋਚਣਾ ਮਗਰ ਜਾ- ਪਤਾ ਇਹਨਾਂ ਨੂੰ ਵੀ ਆ। ਇਸ ਕਰਕੇ ਬੇਨਤੀ ਆ, ਕਿਸਾਨ ਬਾਗ- ਲੋਕ ਬਾਗੀ ਹੋ ਰਹੇ ਆ ਯੂਨੀਅਨ ਦੇ ਅਹੁਦੇਦਾਰਾਂ ਤੋਂ ਵੀ ਬਾਈ ਜੀ ਅਸੀਂ ਆਪ ਵਾਲ ਕਿਉਂ ਲੋਕਾਂ ਚ ਖੁੱਲਿਆ ਪਹਿਲਾਂ ਜਾ ਕੇ ਆਏ ਆ, ਉਹਨਾਂ ਨੂੰ ਪਤਾ ਉੱਥੇ ਕੀ ਹੋਇਆ, ਕਿਵੇਂ ਕਾਨੂੰਨ ਰੱਦ ਹੋਏ, ਪਿੱਛੇ ਕੀ ਨੁਕਸਾਨ ਹੋਇਆ, ਸਾਡੇ ਕਿਸਾ- ਕਿੰਨੇ ਕਿਸਾਨਾਂ ਦੀ ਸ਼ਹੀਦੀ ਹੋਈ, ਉਹਨਾਂ ਨੂੰ ਸਾਰੀ ਗੱਲ ਦਾ ਪਤਾ। ਅੱਗੇ ਲੋਕ ਜਾਗਰੂਕ ਨਹੀਂ ਸੀ। ਇਸ ਕਰਕੇ ਸਾਡੀ ਵੀ ਨੌਜਵਾਨ ਸਾਡੇ ਰੋਕ ਨਹੀਂ ਰਹੇ। ਸਾਨੂੰ ਬਾਈ ਜੀ ਸਾਡੇ ਤੇ ਵੀ ਡੰਡਾ ਚੱਲਦਾ ਪਿੰਡਾਂ ਦੇ ਵਿੱਚ ਵੀ ਜਾਣਾ ਕਿ ਨਹੀਂ ਜਾਣਾ ਸਵਾਲ ਹੁੰਦਾ, ਖੜਾ ਹੁੰਦਾ। ਅਸੀਂ ਦੱਸੋ ਕੀ ਜਵਾਬ ਦੇਈਏ ਉਹਨਾਂ ਨੂੰ? ਮੈਂ ਤਾਂ ਇਹ ਬੇਨਤੀ ਕਰਦਾ, ਜਿੰਨੀਆਂ ਯੂਨੀਅਨਾਂ ਬਣੀਆਂ ਸਾਰੇ ਸਤਿਕਾਰ ਦੇ ਯੋਗ ਆ, ਵੀ ਉਹ ਮੰਨ ਲਓ ਉਹ ਗਲਤ ਹੈ, ਤੁਹਾਨੂੰ ਸਹੀ ਮੰਨ ਲੈਂਦੇ ਆ, ਪਰ ਮਗਰ ਚੱਲੋ, ਐ ਗੱਡੀ ਨਹੀਂ ਚੱਲਣੀ। ਸ- ਸਾਰਾ ਸਾਰਾ ਜਿਹੜਾ ਆਪਣਾ ਪੂਰਾ ਪੂਰਾ ਜਾਣਕਾਰੀ ਮੋਦੀ ਕੋਲੇ ਪਹੁੰਚਦੀ ਆ। ਇੱਕ ਦੂਜੀ ਗੱਲ ਇਹ, ਮੋਦੀ ਮੁਰਦਾਬਾਦ ਕਰਨ ਦਾ ਮਸਲਾ ਹੱਲ ਨਹੀਂ ਹੋਣਾ, ਇਕੱਤਰ ਹੋਣਾ ਪਊਗਾ। ਪੋਲੀਟਿਕਸ ਚੱਲੀ ਜਾਂਦੀ ਆ। ਜਿਹੜਾ ਬੰਦਾ ਕਿਸੇ ਵੀ ਵਰਗ ਦੇ ਉਲਟ ਆ, ਮੰਨ ਲਓ ਭਾਰਤ ਦੇ ਹੀ ਉਲਟ ਆ, ਚਾਹੇ ਉਹ ਰੜੀ ਫੇੜੀ ਵਾਲਾ, ਚਾਹੇ ਕਰਿਆਨੇ ਵਾਲਾ, ਕਿਸੇ ਦਾ, ਸਭ ਤੇ ਲਾ ਕੇ ਟਿਕਣਾ। ਸਭ ਦੀ ਖਾਤਰ ਲੜੋ, ਇਕੱਲੇ ਇਕੱਲੇ ਲੜੋ, ਇਕੱਠੇ ਹੋ ਜਾਓ। ਭਾਈ ਆਪੋ ਆਪਣੇ ਆਗੂ ਨੂੰ ਬੇਨਤੀ ਕਰੋ, ਜੇ ਮੰਨ ਲਓ ਆਪਾਂ ਨੂੰ ਬਿਨਾਂ ਦੱਸੇ ਚਲੇ ਗਏ, ਚਾਹੇ ਉਹ ਤੇਜ਼ੀ ਕਰ ਗਏ, ਮੰਨ ਲਓ ਵੀ ਆਪਾਂ ਨੇ ਆਪ ਉਹ ਰੁਕੇ ਨਹੀਂ, ਉਹ ਤੇਜ਼ੀ ਕਰ ਗਏ, ਜੇ ਆਪਾਂ ਬਾਈ ਜੀ ਉਹਨਾਂ ਦੀ ਮੰਨ ਲਓ ਉਹਨਾਂ ਦੀ ਆਪਾਂ ਰੀਸ ਕਰਦੇ ਨਾ, ਤੇ ਉਹਨਾਂ ਤੇ ਆਪਣੇ ਫਰਕ ਕੀ ਹੈ?
ਹਾਂ। ਹੂੰ ਹੂੰ
ਫਰਕ ਕੀ ਹੈ? ਆਪੋ ਆਪਣੇ ਪ੍ਰਧਾਨਾਂ ਨੂੰ ਬੇਨਤੀ ਕਰੋ ਵੀ ਬਾਈ ਜੀ ਆਪਾਂ ਉਹਨਾਂ ਦੇ ਮਗਰ ਚੱਲ ਗਏ, ਜਾਂ ਉਹਨਾਂ ਨੇ ਉੱਥੇ ਵੜਨਾ, ਸ਼ੱਕ ਨਹੀਂ ਇਹਦੇ ਵਿੱਚ, ਜਾ ਕੇ ਉਹਨਾਂ ਨੇ ਬਹਿ ਜਾਣਾ। ਆਪ ਜਦੋਂ ਮੈਂ ਪਿੰਡ ਦੀ ਗੱਲ ਦੱਸਦਾ, ਆ ਸਾਰੇ ਮੁੰਡੇ ਇੱਕ ਮੇਰਾ ਖੜਾ ਟਿਕਾਉਂਦਾ ਵਾਲੇ, ਮੈਨੂੰ ਉਹਨਾਂ ਦਾ ਕਾਲ ਆਈ, ਪ੍ਰਧਾਨ ਸਾਹਿਬ ਕਿਵੇਂ ਕਰਨੀ ਹੈ, ਜਾਣਾ ਕਿ ਨਹੀਂ ਜਾਣਾ? ਉਹ ਸਾਡੇ ਖਜ਼ਾਨਚੀ ਸਾਹਿਬ ਖੜੇ ਆ, ਵੇਖੋ ਉਹ ਖਜ਼ਾਨਚੀ ਸਾਹਿਬ ਹੈ। ਉਹਨਾਂ ਨੇ ਕਿਹਾ ਵੀ ਜਾਣਾ ਕਿ ਨਹੀਂ ਜਾਣਾ, ਜਵਾਬ ਨਹੀਂ ਮੈਨੂੰ ਆਇਆ। ਮੈਂ ਕਿਹਾ ਬਾਈ ਜੀ ਚੱਲਾਂਗੇ, ਪਰ ਸਾਡੇ ਕੋਲ ਪ੍ਰੋਗਰਾਮ ਅਠਾਰਾਂ ਦਾ, ਉੱਨੀ ਨੂੰ ਜਾਵਾਂਗੇ। ਨਾ ਯੂਨੀਅਨ ਛੱਡਣੀ ਆ, ਨਾ ਆਗੂ ਨੂੰ ਮਾੜਾ ਕਹਿਣਾ, ਪਰ ਬਾਈ ਜੀ ਸਾਨੂੰ ਪਿੰਡ ਨੇ ਨੁਮਾਇੰਦਗੀ ਬਖਸ਼ੀ ਹੈ ਨਾ, ਗੱਲ ਤਾਂ ਪਿੰਡ ਦੀ ਸੁਣਨੀ ਪੈਣੀ ਹੈ ਨਾ, ਪਿੰਡ ਨਾਲ ਜਾਵਾਂਗੇ। ਮੈਂ ਇਹੀ ਬੇਨਤੀ ਹੈ ਕਿਸਾ- ਕਿਸਾਨਾਂ ਨੂੰ ਵੀ ਆਪਣੇ ਆਗੂਆਂ ਨੂੰ ਬੇਨਤੀ ਕਰੋ ਵੀ ਭਰਾਵੋ, ਜੇ ਉਹ ਗਲਤ ਹੋ ਗਏ, ਤੁਸੀਂ ਤੁਹਾਨੂੰ ਸਹੀ ਮੰਨ ਲੈਂਦੇ ਆ, ਆਪਾਂ ਮਗਰ ਚੱਲੇ ਗਏ ਉਹਨਾਂ ਦੇ ਮਗਰ ਜਾਏ ਬਿਨਾਂ ਹੱਲ ਨਹੀਂ ਹੋਣਾ। ਜੇ
ਮਤਲਬ ਤੁਹਾਡਾ ਕਹਿਣ ਦਾ ਵੀ ਜੇ ਉਹਨਾਂ ਨੇ ਨਹੀਂ ਰਲ ਕੇ ਚੱਲੇ ਜਾਂ ਨਹੀਂ ਸਲਾਹ ਲਈ ਤੇ ਫਿਰ ਹੁਣ ਬਾਅਦ ਚ ਉਵੇਂ ਨਹੀਂ ਕਰਨਾ ਚਾਹੀਦਾ।
ਉਵੇਂ ਨਹੀਂ ਕਰਨਾ ਚਾਹੀਦਾ। ਤੇ ਗੱਲ ਜੀ ਗੱਲ ਇਹ ਹੈ ਵੀ ਖੇਤੀ ਕਾਨੂੰਨ ਤਿੰਨ ਅਸੀਂ ਰੱਦ ਕਰਾ ਕੇ ਆਏ, ਡੇਢ ਸਾਲ ਬੈਠੇ ਰਹੇ।
ਹਾਂਜੀ।
ਮੈਂ ਤੁਹਾਨੂੰ ਕਿਤਾ ਉੱਥੇ ਨਗਲੇ ਨੂੰ ਡੇਢ ਸਾਲ ਅੱਠ ਸਾਢੇ ਅੱਠ ਸੌ ਕੁਰਬਾਨੀ ਹੋ ਗਈ, ਕਾਨੂੰਨ ਰੱਦ ਵੀ ਹੋ ਗਏ। ਜਾਣੀ ਇਹ ਲੀਡਰਾਂ ਨੂੰ ਨਹੀਂ ਪਤਾ, ਸੁਣਨ ਵਾਲੀ ਗੱਲ ਆ। ਉਹ ਆਂਦੇ ਵੀ ਇਹ ਵੀਹ ਕੁ ਦਿਨ ਅਸੀਂ ਹੋਰ ਬਹਿ ਜਾਂਦੇ, ਮਸਲਾ ਹੱਲ ਹੋ ਕੇ ਆਉਣਾ ਸੀ। ਚਲੋ ਉਹ ਉਹਨਾਂ ਨੂੰ ਪਤਾ, ਉਹਨਾਂ ਦੇ ਮੱਤ ਪਏ ਸੀ ਕਿਸ ਤਰ੍ਹਾਂ ਆਏ, ਚਾਹੇ ਇਸ ਖੁਸ਼ੀ ਚ ਆ ਗਏ, ਕਾਨੂੰਨ ਰੱਦ ਹੋ ਗਏ, ਚਲੋ ਮੈਂ ਘਰਾਂ ਨੂੰ ਚੱਲ ਗਏ, ਬਹੁਤ ਟਾਈਮ ਹੋ ਗਿਆ ਬੈਠੇ।
ਤੁਸੀਂ ਕਿਹੜੀ ਜਥੇਬੰਦੀ ਦੇ ਆਗੂ?
ਮੈਂ ਡਕੌਂਦਾ ਦਾ ਜੀ, ਬੀਕੇਯੂ ਡਕੌਂਦਾ, ਇਕਾਈ ਪ੍ਰਧਾਨ ਨਿਰਮਲ ਸਿੰਘ ਮੌੜਨੋਂ ਬਾਅਦ।
ਅੱਛਾ।
ਪਰ ਆਪਾਂ ਨੂੰ ਇਹ ਨਹੀਂ ਵੀ ਕਿਸੇ ਨਾ ਕੋਈ ਸਾਨੂੰ ਪਿੰਡ ਲੈਵਲ ਤੇ ਮੈਂ ਗੱਲ ਕਰਨੀ ਹੈ, ਕਿਸੇ ਯੂਨੀਅਨ ਲੈਵਲ ਤੇ ਮੈਂ ਗੱਲ ਨਹੀਂ ਕਰਨੀ। ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਚਲੋ ਇਹਨਾਂ ਦੇ ਆਗੂਆਂ ਦੇ ਸਾਡੇ ਦੇ ਮਤਭੇਦ ਹੋ ਗਏ, ਲੱਖ ਵਾਰੀ ਹੋ ਗਏ, ਘਰਾਂ 'ਚ ਵੀ ਆਪਣੇ ਹੁੰਦੇ ਆ।
ਬਿਲਕੁਲ, ਹਾਂਜੀ।
ਘਰਾਂ 'ਚ ਵੀ ਹੁੰਦੇ ਆ। ਉਹ ਉਧਰ ਨੂੰ ਚਲੇ ਗਏ, ਉਹ ਆਂਦੇ ਜੀ ਅਸੀਂ ਰਾਜਨੀਤਿਕ ਨਹੀਂ, ਇਹ ਆਂਦੇ ਅਸੀਂ ਰਾਜਨੀਤਿਕ ਆ। ਪਰ ਗੱਲ ਇੱਥੇ ਖੜੀ ਆ ਵੀ ਰਾਜਨੀਤਿਕ ਤਾਂ ਦਿੱਲੀ ਨੂੰ ਉੱਠ ਗਏ, ਜਿਹੜਾ ਬਿਨਾਂ ਰਾਜਨੀਤੀ ਵਾਲਾ ਉਹ ਇੱਥੇ ਖੜੇ ਆ। ਇਹ ਮਸਲਾ ਹੱਲ ਕਿਵੇਂ ਹੋਊ ਜਦੋਂ ਅਸੀਂ ਦੋ ਫਾੜ ਹੋ ਗਏ? ਅੱਜ ਉਹਨਾਂ ਦੇ ਬਾਰਡਰਾਂ ਦੇ ਉੱਤੇ ਕੀ ਕੋਈ ਕਿੱਲ ਘੱਟ ਤੇ ਉਹਨਾਂ ਨੇ ਕ੍ਰੈਸ਼ਰ ਪਾ ਤੇ ਸਾਰਾ ਰੋਡ ਜਾਮ ਕਰਤੇ ਵੀ ਦਿੱਲੀ ਤੁਹਾਨੂੰ ਨਹੀਂ ਆਉਣ ਦਾ। ਇਹ ਤਾਨਾਸ਼ਾਹੀ ਹੈ, ਤਾਨਾਸ਼ਾਹੀ ਹੈ। ਉਹਦੀ ਖਾਤਰ ਜੋ ਉਹਨਾਂ ਦੇ ਮੰਨ ਲਓ ਉਹਨਾਂ ਦੇ ਉੱਥੇ ਤਸ਼ੱਦਦ ਹੋ ਰਿਹਾ, ਕੋਈ ਗੋਲੀਆਂ ਵੱਜ ਰਹੀਆਂ, ਕੋਈ ਮੰਨ ਲਓ ਅਥਰੂ ਗੈਸ ਛੱਡੇ ਜਾ ਰਹੇ ਆ, ਉਹਦਾ ਅਸੀਂ ਦਰਦ ਹੰਢਾ ਰਹੇ ਆ। ਉਹਦਾ ਕੱਲ ਯੂਨੀਅਨਾਂ ਨੇ ਮੰਨ ਲਓ ਆ ਟੂਲ ਪਲਾਜ਼ੇ ਵੀ ਬੰਦ ਕੀਤੇ, ਰੇਲਾਂ ਰੇਲਾਂ ਦੇ ਵੀ ਕਹਿੰਦੇ ਰੋਕੀਆਂ, ਦਰਦ ਆਇਆ ਸਾਨੂੰ।
ਹਾਂਜੀ,
ਪਰ ਮੈਂ ਯੂਨੀਅਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਆਪ ਆਪਦੇ ਆਪ ਦੇ ਤੌਰ ਤੇ, ਜਿੰਨੀਆਂ ਯੂਨੀਅਨਾਂ ਇੱਥੇ ਆਈਆਂ ਹੋਈਆਂ ਵੀ ਉਹ ਇੱਥੇ ਆਈਆਂ ਹੋਈਆਂ ਆਪਣੇ ਭਾਰਤ ਬੰਦ ਦੇ ਸੱਦੇ ਤੇ, ਵੀ ਭਾਈ ਜਿਸ ਤਰ੍ਹਾਂ ਬਾਘੇ ਪੁਰਾਣੇ ਨੇ ਸਾਥ ਦਿੱਤਾ, ਸਾਰੇ ਬਾਘੇ ਪੁਰਾਣੇ ਦਾ, ਕੱਲੇ ਕੱਲੇ ਦੁਕਾਨ ਦਾ, ਰੜੀ ਫੇੜੇ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਮੈਂ ਮੀਟਿੰਗ ਦੇ ਵਿੱਚ ਸੀ, ਬੰਦਿਆਂ ਨੇ ਸਾਨੂੰ ਆ ਕੇ ਆਖਿਆ ਬਾਈ ਤੁਹਾਡੇ ਨਾਲ ਖੜਾਂਗੇ, ਤੇ ਅੱਜ ਸਵਾਦ ਹੈਗਾ ਗੱਲ ਕਰਨ ਦਾ। ਇਹਨਾਂ ਮੈਂ ਆਪਣੇ ਕਿਸਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਵਾਲੀਆਂ ਜਥੇਬੰਦੀਆਂ ਦੇ ਆਗੂ ਦਿੱਲੀ ਜਾਣ ਦਾ ਸੱਦਾ ਨਹੀਂ ਦਿੰਦੇ ਤਾਂ ਫਿਰ ਇਹਨਾਂ ਦਾ ਕੈਡਰ ਜਾਂ ਲੋਕ ਆਪ ਬਾਗੀ ਹੋ ਕੇ ਉਧਰ ਨੂੰ ਜਾਣਗੇ?
ਬਾਈ ਬਾਈ ਜੀ ਮੇਰੀ ਗੱਲ ਸੁਣ ਲਓ, ਜਾਣਗੇ, ਬਿਲਕੁਲ ਜਾਣਗੇ। ਤੁਸੀਂ ਦੇਖ ਲਿਓ, ਮੀਡੀਆ ਥੋੜਾ ਕੋਲੇ ਆ, ਮੇਰੇ ਪਿੰਡ ਤੋਂ ਅਠਾਰਾਂ ਨੂੰ ਚੱਲੇ ਆ, ਗੱਲ ਖਤਮ ਹੈ। ਜਦੋਂ ਅਸੀਂ ਬਾਗੀ ਉਹ ਨਾਲ ਦੇ ਬਾਗੀ ਹੋਣਾ, ਬਾਗੀ ਨੂੰ ਤਾਂ ਬਾਗੀ ਵੇਖ ਕੇ ਬਾਗੀ ਹੁੰਦਾ। ਤੁਸੀਂ ਹੋਰ ਗੱਲ ਨੋਟ ਕਰ ਲਿਓ ਮੇਰੀ ਬਾਈ ਜੀ, ਜੂਨੀਅਰ ਇਹ ਕਹਿੰਦਾ ਮੈਂ ਮੇਰੀ ਫਲਾਨੀ ਯੂਨੀਅਨ ਫਲਾਨੀ ਯੂਨੀਅਨ, ਗਿਣਤੀ ਦੀਆਂ ਪੰਜ ਸੱਤ ਰਹਿ ਜਾਣਗੀਆਂ। ਲੋਕਾਂ ਨੂੰ ਸਾਰਾ ਪਤਾ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ, ਕਿਉਂ ਰਹਿ ਜਾਣਗੀਆਂ? ਜੇ ਜਦੋਂ ਕਿਸੇ ਨੂੰ ਮੰਨ ਲਓ ਕੋਈ ਨਾਲ ਲੈ ਕੇ ਤੁਰੇ ਹੀ ਨਾ, ਤੇ ਇਹੋ ਜਿਹੇ ਆਗੂ ਤੋਂ ਕਰਾਉਣਾ ਵੀ ਕੀ ਆ, ਆਗੂ ਤੋਂ ਕਰਾਉਣਾ ਵੀ ਕੀ ਆ? ਮੈਂ ਤਾਂ ਗੱਲ ਇਹ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਪੰਜ ਸੱਤ ਪਿੰਡਾਂ ਦੇ ਬੰਦੇ ਇਕੱਠੇ ਹੋ, ਕਿਸੇ ਯੂਨੀਅਨ ਨਾਲ ਸੰਬੰਧ ਰੱਖਦੇ ਆ, ਆਪਾਂ ਮੋਰਚਾ ਹੀ ਐਸਾ ਬਣਾਓ ਵੀ ਜਿੱਥੇ ਮਰਜ਼ੀ ਚੱਲਾਂਗੇ। ਲੋੜ ਕੀ ਆ? ਮੈਂ ਟਿਕਾਉਂਦਾ ਦੇ ਸੱਦੇ ਤੇ ਆ, ਇਹ ਹੋਰ ਸੱਦੇ ਤੇ ਆ, ਉਹ ਸੱਦੇ ਤੇ ਆ। ਸਾਡੇ ਸਿਰ ਤੇ ਤਾਂ ਕਹਿੰਦੇ ਹੁੰਦੇ, ਫਿਰ ਅਸੀਂ ਕਦੇ ਹੇਠ ਸਿਰ ਹੇਠ ਆ। ਵੀ ਬਾਘੇ ਪੁਰਾਣੇ ਬਲਾਕ ਦੇ ਦਸਾਂ ਪਿੰਡਾਂ ਦਾ ਮੋਰਚਾ ਹੀ ਐਸਾ ਬਣ ਜਾਏ ਬਾਈ ਜੀ, ਜਦੋਂ ਕਿਸੇ ਦੇ ਗਾਜ ਡਿੱਗ ਵੀ ਤੁਰਨਾ ਆਪਾਂ।
ਅੱਛਾ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਉਹੀ ਗੱਲ ਕਹਿਣੀ ਚਾਹੁੰਦਾ ਜੀ, ਅੱਗੇ ਸਿੱਧੂ ਦੀਪ ਸੀਗਾ ਜਿਹਨੇ ਮੋਰਚਾ ਫਤਿਹ ਕਰਤਾ, ਠੀਕ ਹੈ, ਝੰਡਾ ਵੀ ਚੜਾਇਆ। ਉਹ ਤੋਂ ਜਿਹੜਾ ਇੱਕ ਹੋ ਕੇ ਗੁਰੂ ਮਹਾਰਾਜ ਦੀ ਸਿਹਤ ਲੈ ਕੇ ਤੁਰਨਗੇ ਤਾਂ ਕੰਮ ਫਤਿਹ ਹੋਊਗਾ, ਨਹੀਂ ਬੈਠੇ ਰਹਿਣ। ਮੈਂ ਇੱਕ ਡਰਾਈਵਰ ਬੰਦਾ, ਭੱਲਾ ਡਰਾਈਵਰ ਮੈਨੂੰ ਕਹਿੰਦੇ ਲੰਗਿਆਂ ਨੇ ਪੁਰਾਣਾ ਤੋਂ ਜੀ, ਤੇ ਸੰਤ ਬਾਬਾ ਪ੍ਰਤਾਪ ਸਿੰਘ ਦੇ ਗੁਰਦੁਆਰੇ ਸੇਵਾ ਕਰਦਾ, ਪਾਲਕੀ ਸਾਹਿਬ ਜਾਂਦਾ, ਗੱਡੀਆਂ ਲੈ ਜਾਂਦਾ।
ਅੱਛਾ।
ਵਿਹਲਾ ਇਸ ਵਕਤ।
ਕਹਿਣਾ ਕੀ ਚਾਹੁੰਦੇ ਹੋ?
ਕਿ ਬਸ ਇਹ ਗੱਲ ਕਹਿਣਾ ਚਾਹੁੰਦਾ ਵੀ ਜਿਹਨੇ ਫਤਿਹ ਕਰਨਾ ਕੰਮ ਏਕਾ ਕਰਨ, ਏਕੇ ਬਿਨਾਂ ਫਤਿਹ ਨਹੀਂ ਹੋਣਾ।
ਸਾਰੀਆਂ ਪਾਰਟੀਆਂ ਰਲਾਉਣ, ਗੁਰੂ ਮਹਾਰਾਜ ਦੀ ਸਿਹਤ ਲੈ ਕੇ ਤੁਰਨ ਤੇ ਫਤਿਹ ਹੋ ਜਾਊਗਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਕਿਹੜੀ ਯੂਨੀਅਨ ਵੱਲੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਗਵਰਨਮੈਂਟ ਪੈਨਸ਼ਨ ਯੂਨੀਅਨ ਵੱਲੋਂ ਆਏ ਹਾਂ ਅਸੀਂ।
ਹਾਂਜੀ।
ਅਸੀਂ ਇਹ ਬੇਨਤੀ ਕਰਨੇ ਚਾਹੁੰਦੇ ਹਾਂ, ਜਿਸ ਤਰ੍ਹਾਂ ਮੇਰੇ ਵੀਰ ਜੀ ਪਹਿਲਾਂ ਵੀ ਬੋਲ ਕੇ ਹਟੇ, ਇਹ ਵੀਰ ਜੀ ਬੋਲ ਕੇ, ਉਹ ਵੀ ਵੀਰ ਜੀ ਬੋਲ ਕੇ ਹਟੇ ਨੇ, ਵੀ ਸਾਨੂੰ ਇਕੱਠ ਕਰਨਾ ਚਾਹੀਦਾ, ਸਾਨੂੰ ਏਕਾ ਕਰਨਾ ਚਾਹੀਦਾ, ਕਿਉਂਕਿ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ, ਠੀਕ ਆ। ਇਸ ਤੋਂ ਅੱਗੇ ਇੱਕ ਬੇਨਤੀ ਇਹ ਆ ਵੀ ਜਿਹੜਾ ਦੁਸ਼ਮਣ ਆ ਉਹਦੇ ਕੁਹਾੜਿਆਂ ਨਾਲੋਂ ਭੈੜੇ ਦੰਦ ਜਿਹੜੇ ਇਸ ਵੇਲੇ ਤਿੱਖੇ ਹੋਏ ਵੇ ਨੇ, ਠੀਕ ਨਾ। ਉਹਨਾਂ ਦੰਦਾਂ ਤੋਂ ਅਸੀਂ ਕਿਵੇਂ ਬਚਣਾ? ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਅਸੀਂ ਸਾਰਿਆਂ ਨੇ ਵੇਖਿਆ, ਇੱਕ ਧਰਮ ਦੇ ਨਾਂ ਤੇ ਰਾਜਨੀਤੀ ਖੇਡੀ ਗਈ। ਰਾਮ ਦੇ ਜਨਮ ਭੂਮੀ ਰਾਮ ਦਾ ਜਨਮ ਦਿਨ ਮਨਾਇਆ ਗਿਆ, ਠੀਕ ਹੈ ਨਾ। ਹਾਲਾਂਕਿ ਰਾਮ ਨਵਮੀ ਦੂਰ ਸੀ, ਇਲੈਕਸ਼ਨ ਨੇੜੇ ਸੀ। ਅਸੀਂ ਸਾਰੇ ਲੋਕਾਂ ਨੂੰ, ਸਾਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਆ, ਇਹ ਧਰਮ ਦੇ ਨਾਂ ਤੇ ਔਰ ਜਾਤਾਂ ਪਾਤਾਂ ਦੇ ਨਾਂ ਤੇ ਵੰਡੂਗੀ। ਮਨੂ ਸਿਮਰਤੀ ਇੱਕ ਇਹੋ ਜਿਹਾ ਗ੍ਰੰਥ ਆ, ਧਾਰਮਿਕ ਗ੍ਰੰਥ ਆ, ਜਿਹਨੂੰ ਲੱਖਾਂ ਲੋਕ, ਲੱਖਾਂ ਲੋਕ, ਹਜ਼ਾਰਾਂ ਲੋਕ ਪੂਜਦੇ ਨੇ, ਠੀਕ ਹੈ ਨਾ। ਪਰੰਤੂ ਉਸ ਗ੍ਰੰਥ ਦੇ ਵਿੱਚ ਕੀ ਲਿਖਿਆ ਗਿਆ? ਉਸ ਗ੍ਰੰਥ ਦੇ ਵਿੱਚ ਜਿਹੜੇ ਇਹਦਾ ਆਪਾਂ ਕਹਿੰਦੇ ਕਿਸਾਨ ਮਜ਼ਦੂਰ ਏਕਤਾ, ਉਹ ਮਜ਼ਦੂਰ ਨੂੰ ਤੇ ਇੱਕ ਇਸਤਰੀ ਜਾਤੀ ਨੂੰ ਬਹੁਤ ਨੀਵਾਂ ਦਿਖਾਇਆ ਗਿਆ। ਹਾਲਾਂਕਿ ਸਾਡੇ ਗੁਰੂ ਹਾਂ, ਪਸ਼ੂ ਸ਼ੂਦਰ ਤਿੰਨੇ ਕਾਰ ਦੇ ਅਧਿਕਾਰੀ।
ਪਸ਼ੂ, ਸ਼ੂਦਰ ਔਰ ਨਾਰੀ ਤਿੰਨੋਂ ਤਾੜਨ ਕੇ ਅਧਿਕਾਰੀ।
ਇਸ ਮੈਂ ਬਹੁਤ ਵੱਡੀ ਉਦਾਹਰਨ ਇਹਦੇ ਵਿੱਚ ਦੇ ਰਿਹਾ ਗੁਰਸਿੱਖੀ ਦੇ ਤੌਰ ਤੇ।